ਫਿਰੋਜ਼ਪੁਰ ਅੰਦਰ ਲਗਾਤਾਰ ਹੋ ਰਹੀਆਂ ਲੁੱਟਾਂ ਖੋਹਾਂ ਅਤੇ ਗੁੰਡਾਗਰਦੀ ਨੇ ਸ਼ਹਿਰ ਵਾਸੀਆਂ ਦਾ ਜਿਉਣਾ ਮੁਸ਼ਕਲ ਕੀਤਾ ਹੋਇਆ। ਜੇਕਰ ਤਾਜ਼ੀ ਘਟਨਾ ਦੀ ਗੱਲ ਕਰੀਏ ਤਾਂ ਤਾਜ਼ੀ ਘਟਨਾ ਜਿਹੜੀ ਆ ਉਹ ਫਿਰੋਜ਼ਪੁਰ ਦੇ ਮੁਲਤਾਨੀ ਗੇਟ ਵਿਖੇ ਵਾਪਰੀ ਹੈ, ਜਿੱਥੇ ਕੁਝ ਨੌਜਵਾਨਾਂ ਨੇ ਇੱਕ ਦੁਕਾਨ ਅੰਦਰ ਦਾਖਲ ਹੋ ਕੇ ਦੁਕਾਨਦਾਰ ਦੀ ਕੁੱਟਮਾਰ ਕੀਤੀ ਗਈ ਹੈ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੌਕੇ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਦੇਖਿਆ ਜਾ ਸਕਦਾ ਕਿ ਕੁਝ ਨੌਜਵਾਨ ਆਉਂਦੇ ਆ ਤੇ ਦੁਕਾਨ ਦੇ ਅੰਦਰ ਦਾਖਲ ਹੋ ਜਾਂਦੇ ਆ ਅਤੇ ਦੁਕਾਨਦਾਰ ਨਾਲ ਧੱਕਾ ਮੁੱਕੀ ਜਿਹੜੀ ਆ ਉਹ ਕਰਨੀ ਸ਼ੁਰੂ ਕਰ ਦਿੰਦੇ ਆ, ਜਿਸ ਤੋਂ ਬਾਅਦ ਵਪਾਰ ਮੰਡਲ ਅਤੇ ਦੁਕਾਨਦਾਰਾਂ ਵੱਲੋਂ ਰੋਡ ਜਾਮ ਕਰ ਦਿੱਤਾ ਜਾਂਦਾ, ਧਰਨਾ ਲਗਾ ਦਿੱਤਾ ਜਾਂਦਾ ਅਤੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਜਿਹੜੀ ਆ ਉਹ ਕੀਤੀ ਜਾਂਦੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੀਆਂ ਹਨ, ਫਿਰੋਜ਼ਪੁਰ ਦੇ ਮੁਲਤਾਨੀ ਗੇਟ ਦੀਆਂ, ਜਿੱਥੇ ਲਗਾਤਾਰ ਹੋ ਰਹੀਆਂ ਲੁੱਟਾਂ ਖੋਹਾਂ ਅਤੇ ਗੁੰਡਾਗਰਦੀ ਨੂੰ ਲੈ ਕੇ ਦੁਕਾਨਦਾਰਾਂ ਨੇ ਰੋਡ ਜਿਹੜਾ ਉਹ ਜਾਮ ਕੀਤਾ ਹੋਇਆ। ਇਸ ਘਟਨਾ ਤੋਂ ਬਾਅਦ ਵਪਾਰ ਮੰਡਲ ਵੱਲੋਂ ਫਿਰੋਜ਼ਪੁਰ ਦੇ ਐਸਐਸਪੀ ਨਾਲ ਵੀ ਮੁਲਾਕਾਤ ਕੀਤੀ ਗਈ ਆ ਤਾਂ ਪੁਲਿਸ ਵੱਲੋਂ ਵੀ ਵਿਸ਼ਵਾਸ ਦਿਵਾਇਆ ਗਿਆ ਕਿ ਜਲਦ ਹੀ ਇਹਨਾਂ ਲੁੱਟਾਂ ਖੋਹਾਂ ਅਤੇ ਗੁੰਡਾਗਰਦੀ ਦੀਆਂ ਘਟਨਾਵਾਂ ਤੇ ਰੋਕ ਜਿਹੜੀ ਆ ਉਹ ਲਗਾਈ ਜਾਵੇਗੀ। ਤਾਂ ਇਸ ਪੂਰੇ ਮਾਮਲੇ ਤੇ ਦੁਕਾਨਦਾਰਾਂ ਦਾ ਕੀ ਕੁਝ ਕਹਿਣਾ ਹੈ, ਪੁਲਿਸ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਤੁਹਾਡੀ ਦੁਕਾਨ ਕਿੱਥੇ ਹੈ ਜੀ? ਕੀ ਹੋਇਆ ਕੀ ਹੈ?
ਮੇਰੀ ਦੁਕਾਨ ਅੱਡੇ ਖਾਈ ਵਾਲੇ, ਫਿਰੋਜ਼ਪੁਰ ਸ਼ਹਿਰ। ਦੁਕਾਨ ਤੇ ਸਵੇਰ ਮੈਂ ਬੈਠਾ ਸੀ ਤੇ ਦੋ ਮੁੰਡੇ ਆਏ ਤੇ ਦੁਕਾਨ ਤੇ ਪੱਥਰ ਲਾਉਂਦੇ ਪਏ ਸੀਗੇ ਤੇ ਮੈਂ ਉਹਨੂੰ ਕਿਹਾ, ਤੂੰ ਮੇਰਾ ਪੱਥਰ ਲਾਇਆ, ਤੇ ਉਹ ਮੇਰੇ ਨਾਲ ਫੋਨ ਤੇ ਗਲਤ ਬੋਲਿਆ ਤੇ ਫਿਰ ਮੈਂ ਉਹਦੇ ਨਾਲ, ਉਹ ਮੇਰੀ ਦੁਕਾਨ ਤੇ ਆ ਕੇ ਮੁੰਡਾ ਲੈ ਆਇਆ ਤੇ ਉਹ ਮੇਰੇ ਗਲ ਪੈ ਗਿਆ। ਤੇ ਉਸ ਤੋਂ ਬਾਅਦ ਮੈਂ ਉਹਨੂੰ ਕਿਹਾ, ਤੂੰ ਮੇਰਾ ਤੇਰੇ ਨਾਲ ਕੋਈ ਰੋਲਾ ਨਹੀਂ ਹੈਗਾ, ਤੂੰ ਪਰ ਮੇਰੇ ਨਾਲ ਗਲ ਕਿਉਂ ਪੈ ਰਿਹਾ? ਤੇ ਉਹ ਕਹਿੰਦਾ, ਤੂੰ ਨਾ ਕੋਣ ਬੋਲਣ ਵਾਲਾ ਮੇਰੇ ਨਾਲ। ਤੇ ਇੰਨੇ ਚ ਉਹਨਾਂ ਨੇ ਕਾਪੇ ਕੱਢ ਲਏ, ਇੱਟਾਂ ਮਾਰੀਆਂ ਤੇ ਅਸੀਂ ਉਹਨਾਂ ਦੇ ਮੁੰਡੇ ਅਸੀਂ ਬੁਲਾਏ, ਉਦੋਂ ਸਾਡੇ ਗਲ ਪਏ ਤੇ ਸ਼ੀਸ਼ੇ ਸ਼ੋ ਤੋੜੇ ਸਾਡੇ ਤੇ ਫਿਰ ਉਹ ਭੱਜ ਗਏ ਇੱਕੋ ਬਸ।
ਤਾਂ ਪੁਲਿਸ ਪ੍ਰਸ਼ਾਸਨ ਆਈ ਹੈ?
ਹਾਂਜੀ, ਪੁਲਿਸ ਪ੍ਰਸ਼ਾਸਨ ਆਈ ਹੈ ਜੀ, ਉਹ ਕਾਰਵਾਈ ਕਰ ਰਹੇ ਨੇ। ਉਹ ਕਹਿੰਦੇ ਤੁਹਾਨੂੰ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਜੇ ਕੁਮਾਰ ਜੀ।
ਸਰਦਾਰ ਜੀ, ਕੀ ਮਸਲਾ ਕੀ ਹੋਇਆ? ਕਿੱਥੇ ਹੈਗੀ ਹੈ ਦੁਕਾਨ, ਕੀ ਹੈਗਾ ਜੀ?
ਇਹ ਦੁਕਾਨ ਬਹੁਤ ਪੁਰਾਣੀ ਦੁਕਾਨ ਹੈ, ਅਸ਼ੋਕ ਸਪੇਅਰ ਪਾਰਟਸ ਦੇ ਨਾਂ ਤੇ ਅੱਡਾ ਖਾਈਵਾਲਾ ਵਿੱਚ ਇਹਨੇ ਦੁਕਾਨ ਕਰਦੇ ਆ। ਔਰ ਇਹਨਾਂ ਦੇ ਬਾਹਰ ਪੱਥਰ ਦਾ ਕੰਮ ਚੱਲ ਰਿਹਾ ਸੀ। ਜਿਹੜਾ ਪੱਥਰ ਦਾ ਕੰਮ ਕਰ ਰਿਹਾ ਸੀ, ਉਹ ਕੰਮ ਲੇਟ ਕਰ ਰਿਹਾ ਸੀਗਾ ਤੇ ਉਹਨੂੰ ਫੋਨ ਕੀਤਾ ਜਦੋਂ ਇਹਨਾਂ ਨੇ ਵੀ ਸਾਡਾ ਦੁਕਾਨ ਦਾ ਕੰਮ ਹੈ ਤੇ ਉਹਨੂੰ ਕੰਮ ਨੂੰ ਆਪਾਂ ਖਤਮ ਕਰੀਏ। ਉਹ ਕਹਿੰਦਾ, ਜੀ ਮੈਂ ਉਹ ਕੰਮ ਹੋਰ ਫੜ ਲਿਆ ਆ ਤੇ ਮੈਂ ਕੰਮ ਨਹੀਂ ਅਜੇ ਕਰ ਸਕਦਾਗਾ। ਤੇ ਇਹਨਾਂ ਦੀ ਆਪਸ ਵਿੱਚ ਫੋਨ ਤੇ ਗੱਲਬਾਤ ਹੋਈ, ਉਹ ਦੁਕਾਨ ਤੇ ਇੱਥੇ ਆ ਗਿਆ। ਇਹਨਾਂ ਦੇ ਆਪਸ ਵਿੱਚ ਥੋੜੀ ਤਕਰਾਰ ਹੋਈ ਹੈ। ਉਸ ਤੋਂ ਬਾਅਦ ਉਹਨੇ ਫੋਨ ਕਰਕੇ ਇੱਥੇ ਬੰਦੇ ਸੱਦੇ ਹੈ, ਜਿਨ੍ਹਾਂ ਦੇ ਹੱਥ ਵਿੱਚ ਤਲਵਾਰ ਸੀ ਤੇ ਕਾਪਾ ਸੀਗਾ।
ਔਰ ਬਾਜ਼ਾਰ ਦਾ ਮਾਹੌਲ ਉਸ ਵਕਤ ਐਦਾਂ ਦਾ ਸੀਗਾ ਕਿ ਸਾਰੇ ਇਮੀਡੀਏਟਲੀ ਦੁਕਾਨਦਾਰ ਇਕੱਠੇ ਹੋ ਗਏ ਤੇ ਅਸੀਂ ਰੋਡ ਜਾਮ ਕੀਤੀ ਸੀ, ਬੈਠੇ ਸੀਗੇ। ਪਰ ਮੌਕੇ ਤੇ ਡੀਐਸਪੀ ਸਾਹਿਬ ਸਿਟੀ ਇੱਥੇ ਮੌਕੇ ਤੇ ਆਏ, ਉਹਨਾਂ ਨੇ ਸਾਨੂੰ ਕਾਰਵਾਈ ਦਾ ਆਸ਼ਵਾਸਨ ਦਿੱਤਾ ਔਰ ਜਿਹੜੇ ਲੋਕ ਇੱਥੇ ਗਲ ਪੈਣ ਆਏ ਸੀ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ, ਜਿਹਨਾਂ ਅਸੀਂ ਸਾਰੇ ਦੁਕਾਨਦਾਰਾਂ ਨੂੰ ਆਪਦਾ ਆਪਦਾ ਕੰਮ ਕਰਨ ਵਾਸਤੇ ਬੇਨਤੀ ਕੀਤੀ ਹੈ। ਉਹ ਸਾਰਿਆਂ ਨੇ ਜਿਹੜਾ ਰਸਤਾ ਜਾਮ ਕੀਤਾ ਸੀ ਉਹ ਬੰਦ ਕਰ ਦਿੱਤਾ, ਆਪਣਾ ਰਸਤਾ ਖੋਲ੍ਹ ਦਿੱਤਾ ਜੀ। ਤੇ ਅਸੀਂ ਪ੍ਰਸ਼ਾਸਨ ਨੇ ਸਾਨੂੰ ਜਦੋਂ ਵਿਸ਼ਵਾਸ ਦਵਾਇਆ ਹੈ ਤੇ ਅਸੀਂ ਉਸ ਵਿਸ਼ਵਾਸ ਦੇ ਉੱਤੇ ਇੱਕ ਵਾਰ ਸਾਰਾ ਅਮਨ ਸ਼ਾਂਤੀ ਨਾਲ ਸਾਰਾ ਕੰਮ ਠੀਕ ਕਰ ਲਿਆ।
ਨਿਧੀ ਜੀ, ਇਹ ਕਿੱਥੇ ਜਗ੍ਹਾ ਹੈਗੀ ਔਰ ਕੀ ਹੋਇਆ ਅੱਜ?
ਇਹ ਅੱਡਾ ਖਾਈ ਵਾਲਾ ਵੱਜਦਾ ਜੀ। ਅਸੀਂ ਤਾਂ ਨਿਕਲੇ ਸੀ ਪ੍ਰਧਾਨ ਜੀ ਦੇ ਘਰੋਂ, ਮੈਂ ਤੇ ਪ੍ਰਧਾਨ ਜੀ ਇਕੱਠੇ ਸੀ। ਅਸੀਂ ਚੱਲੇ ਸੀ ਰਾਣਾ ਸਾਹਿਬ ਦੀ ਕੋਠੀ, ਐਸਐਸਪੀ ਸਾਹਿਬ ਕੋਲ, ਮੈਡਮ ਕੋਲ ਟਾਈਮ ਲਿਆ ਹੋਇਆ ਸੀ। ਇੱਥੇ ਇਕੱਠ ਬਹੁਤ ਸੀ। ਜਦੋਂ ਵੇਖਿਆ ਵੀ ਹੁਣ ਮਹੱਲੇਦਾਰੀ ਹੈ, ਇਕੱਠੇ ਰਹਿੰਦੇ ਆ, ਠੀਕ ਹੈ ਕਹਣਾ, 7-8 ਜਣੇ ਸੀ, ਕਿਸੇ ਹੱਥ ਬੇਸਬਾਲ, ਕਿਸੇ ਹੱਥ ਕਾਪਾ ਸੀ, ਦੋ ਤਿੰਨ ਹੱਥ ਦੇ ਬੰਦੇ ਉਹ ਕਾਪੇ ਸੀ, ਬੈਸਬਾਲ ਸੀ। ਜਦੋਂ ਅਸੀਂ ਮੋਟਰਸਾਈਕਲ ਮੈਂ ਲਾਇਆ ਤੇ ਉਦੋਂ ਵਾਹਵਾ ਖਲੇਰਾ ਪਿਆ, ਕੋਈ ਅੱਤੋਂ ਕੇ ਸਭ ਦੁਕਾਨਾਂ ਤੇ ਵੜੇ ਸੀ।
ਕਿਹਦੀ ਦੁਕਾਨ ਤੇ ਹਮਲਾ ਕੀਤਾ ਤੇ ਕਿਹਨੂੰ ਮਾਰਿਆ?
ਇਹ ਮੁੰਡਾ ਬਿੱਲੂ ਹੈ ਜੀ, ਬਿੱਲੂ ਟਿੱਬੀ ਵਾਲੇ ਵੱਜਦੇ ਨੇ।
ਅੱਛਾ ਜੀ।
ਬਿੱਲੂ ਟਿੱਬੀ ਵਾਲਾ ਵੱਜਦਾ ਹੈ। ਉਹਨਾਂ ਦੀ ਦੁਕਾਨ ਤੇ।
ਤਾਂ ਕਿੰਨੇ ਕੁ ਸੱਟਾਂ ਵੱਜੀਆਂ, ਨੁਕਸਾਨ ਕਿੰਨਾ ਕੁ ਹੋਇਆ ਇਹਨਾਂ ਦਾ?
ਨਹੀਂ, ਸੱਟਾਂ ਨੁਕਸਾਨ ਕਾਫੀ ਹੋ ਗਿਆ ਦੁਕਾਨ ਤੇ।
ਹਾਂ, ਕੀ ਦੁਕਾਨ ਦੇ ਸ਼ੀਸ਼ੇ ਸ਼ੂਸ਼ੇ ਭੰਨੇ?
ਸ਼ੀਸ਼ੇ ਸ਼ੀਸ਼ੇ ਸਾਰੇ ਟੁੱਟ ਗਏ ਨੇ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਕਾਰਵਾਈ ਕਹਿੰਦੇ ਹੋਣੀ ਚਾਹੀਦੀ ਹੈ। ਸ਼ਹਿਰ 'ਚ ਲੁੱਟ ਖਸੁੱਟ ਇੰਨੀ ਕੁ ਵੱਧ ਚੁੱਕੀ ਹੈ ਜੀ, ਪੁਲਿਸ ਪ੍ਰਸ਼ਾਸਨ ਬਿਲਕੁਲ ਸੁੱਤਾ ਪਿਆ। ਕਿਸੇ ਨੂੰ ਪੁਲਿਸ ਦਾ ਡਰ ਨਹੀਂ ਹੈਗਾ ਜੀ ਇਸ ਟਾਈਮ ਤੇ। ਇਹ ਹਾਲ ਬਣਿਆ।
ਕੀ ਨਾਮ ਹੈ ਤੁਹਾਡਾ ਪੂਰਾ?
ਰਜੇਸ਼ ਨਿੰਦੀ, ਮਿਊਨਿਸਪਲ ਕੌਂਸਲਰ ਹੈ।
ਪਹਿਲੇ ਚੋਰ ਵੀ ਫੜੇ ਹੈਗੇ ਆ, ਪਰ ਕੀ ਆਸ਼ਵਾਸਨ ਦੇਣਾ ਚਾਹੁੰਦੇ ਹੈਗੇ ਹੋ ਜੀ?
ਜਿਹੜਾ ਹੈਗਾ ਮਾਨਯੋਗ ਐਸਐਸਪੀ ਸੌਮਿਆ ਮਿਸ਼ਰਾ ਫਿਰੋਜ਼ਪੁਰ ਵੱਲੋਂ ਜਿਹੜੀ ਕਮਿਊਨਿਟੀ ਪੁਲਿਸਿੰਗ ਦੀ ਜਿਹੜੀ ਮੁਹਿੰਮ ਹੈ, ਜਿਹੜੇ ਵਪਾਰ ਮੰਡਲ ਦੇ ਲੋਕ ਨੇ ਜਾਂ ਜਿਹੜੇ ਹੋਰ ਵੀ ਮੋਹਤਬਰ ਲੋਕ ਹੈ, ਉਹਨਾਂ ਦੇ ਨਾਲ ਮੀਟਿੰਗ ਕੀਤੀ ਜਾਂਦੀ। ਉਹਨਾਂ ਦੇ ਜਿਹੜੇ ਵੀ ਸੁਝਾਅ ਹੈ ਟ੍ਰੈਫਿਕ ਲਈ ਜਾਂ ਹੋਰ ਵੀ ਲਾਅ ਐਂਡ ਆਰਡਰ ਲਈ, ਉਹ ਲਿੱਤੇ ਜਾਂਦੇ, ਉਹਨਾਂ ਤੇ ਗੌਰ ਕੀਤਾ ਜਾਂਦਾ ਤੇ ਉਹਨੂੰ ਇੰਪਲੀਮੈਂਟ ਕੀਤਾ ਜਾਂਦਾ ਹੈ। ਤੇ ਹੁਣ ਵੀ ਜਿਹੜੀ ਮੀਟਿੰਗ ਹੋਈ ਹੈ ਤੇ ਉਹਨਾਂ ਦੇ ਸੁਝਾਅ ਲਿੱਤੇ ਗਏ ਹੈ। ਉਹਨੂੰ ਅਸੀਂ ਅਪੀਲ ਵੀ ਕੀਤੀ ਹੈ ਕਿ ਜਿਹੜਾ ਚੌਕੀਦਾਰ ਹੈਗੇ ਮਾਰਕੀਟ ਵਿੱਚ ਤੇ ਪੀਸੀਆਰ ਮੁਲਾਜ਼ਮਾਂ ਦਾ, ਉਹਨਾਂ ਦਾ ਰਾਬਤਾ ਹੋਵੇ ਤੇ ਜਿਹੜੀ ਰਾਤੀ ਦੀ ਜਿਹੜੀ ਪੈਟਰੋਲਿੰਗ ਹੈ ਉਹ ਹੋਰ ਵਧਾਈ ਜਾਵੇ ਜੀ।
ਸਰ, ਲਾਅ ਐਂਡ ਆਰਡਰ ਨੂੰ ਲੈ ਕੇ ਕੀ ਆਸ਼ਵਾਸਨ ਤੁਸੀਂ ਲੋਕਾਂ ਨੂੰ ਦੇ ਰਹੇ ਹੋ ਕਿ ਚੋਰ ਵੀ ਤੁਸੀਂ ਪਹਿਲੇ ਦਿਨ ਕਈ ਮੋਟਰਸਾਈਕਲ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ ਫੜੇ ਹੈਗੇ ਆ ਚੋਰੀ ਦੇ ਜੀ?
ਜਿਵੇਂ ਤੁਸੀਂ ਦੇਖ ਸਕਦੇ ਹੋ, ਪਿਛਲੇ 10 ਦਿਨਾਂ ਕੇ ਅੰਦਰ ਜਿਹੜੇ ਚੋਰ ਨੇ ਤੇ ਸਨੈਚਰ ਸੀਗੇ, ਉਹ ਬੜੀ ਮਾਤਰਾ ਵਿੱਚ ਮੋਟਰਸਾਈਕਲ ਤੇ ਮੋਬਾਈਲ ਦੀ ਬਰਾਮਦਗੀ ਹੋਈ ਹੈ ਤੇ ਹੁਣ ਪੈਟਰੋਲਿੰਗ ਵੀ ਤੇਜ਼ ਕੀਤੀ ਗਈ ਹੈ। ਮੈਨੂੰ ਪੂਰਾ ਯਕੀਨ ਹੈ ਕਿ ਜਿਹੜਾ ਲਾਅ ਐਂਡ ਆਰਡਰ ਹੈਗਾ ਉਹ ਠੀਕ ਹੈ। Thank you.